ਤਾਂ ਤਸਵੀਰਾਂ ਦੇਖ ਲਈਆਂ ਤੁਸੀਂ, ਕਿੰਨੀਆਂ ਭਿਆਨਕ ਤਸਵੀਰਾਂ ਨੇ। ਪੂਰੇ ਇਲਾਕੇ ਦੇ ਜਿਹੜੇ ਲੋਕ ਨੇ ਉਹ ਦਹਿਸ਼ਤ ਦੇ ਨੇ। ਦਰਅਸਲ ਇਹ ਬਾਰੂਦ ਫੈਕਟਰੀ ਦੇ ਵਿੱਚ ਧਮਾਕਾ ਹੋਇਆ ਏ। ਪਹਿਲਾਂ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਬਲਾਸਟ ਦੀ ਆਵਾਜ਼ ਇੰਨੀ ਤੇਜ਼ ਸੀ, ਦੇਖ ਸਕਦੇ ਹੋ ਕਿ ਲੋਕ ਉਸ ਧਮਾਕੇ ਵਾਲੀ ਥਾਂ ਤੋਂ ਕਿੰਨੀ ਦੂਰ ਖੜੇ ਨੇ, ਤਾਂ ਵੀ ਧਮਾਕਿਆਂ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਲਗਾਤਾਰ ਬਾਰੂਦ ਦੇ ਅੰਦਰ ਅੱਗ ਲੱਗ ਰਹੀ ਹੈ। ਲਗਾਤਾਰ ਜਿਹੜੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਇਸ ਹਾਦਸੇ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ ਜੋ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਬਾਕੀ ਹਾਲੇ ਜਦ ਧਮਾਕਾ